ਰਾਤ ਨੂੰ ਲਾੜੇ ਦੇ ਨਾਲ ਡਾਂਸ ਕੀਤਾ, ਸਿੰਦੂਰ ਪਵਾਇਆ, ਸੱਤ ਫੇਰੇ ਲਏ ਤੇ ਤੜਕਸਾਰ ਵਿਦਾਈ ਤੋਂ ਪਹਿਲਾਂ ਲੜਕੀ ਜਿਹੜੀ ਹੈ ਉਹ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ।
ये नहीं पता कि किसके साथ गई है, किसके साथ नहीं गई, हमको ये भी नहीं पता है, तो हम फर्जी किसको फंसा दें वहाँ।
ਘਰ ਦੇ ਲੱਭਦੇ ਰਹੇ ਕਿ ਕੁੜੀ ਨੂੰ ਲੈ ਕੇ ਕਾਰ ਦੇ ਵਿੱਚ ਬਿਠਾਈਏ, ਡੋਲੀ ਤੋਰੀਏ। ਸਾਰੇ ਭਾਵੁਕ ਹੋਈ ਬੈਠੇ ਸੀ ਕਿ ਹੁਣ ਉਹਨਾਂ ਦੀ ਧੀ ਰਾਣੀ ਜਿਹੜੀ ਹੈ ਉਹ ਸਹੁਰੇ ਚੱਲੀ ਹੈ, ਪਰ ਲੜਕੀ ਸਹੁਰੇ ਨਹੀਂ ਗਈ, ਬਲਕਿ ਬੈਗ ਪੈਕ ਕਰੀ ਬੈਠੀ ਸੀ ਅਤੇ ਪ੍ਰੇਮੀ ਦੇ ਨਾਲ ਚਲੀ ਗਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਅਜੀਬ ਮਾਮਲਾ ਜਿਹੜਾ ਹੈ ਉਹ ਬਾਰਾਬੰਕੀ ਜਿਹੜਾ ਹੈ ਉਹ ਯੂਪੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਲੜਕੀ ਨੇ ਰਾਤ ਨੂੰ ਤਾਂ ਪਹਿਲਾਂ ਲਾੜੇ ਦੇ ਨਾਲ ਖੂਬ ਡਾਂਸ ਕੀਤਾ। ਉਹ ਆਪਣੇ ਚਿਹਰੇ ਤੋਂ ਵੀ ਪੂਰੀ ਖੁਸ਼ ਨਜ਼ਰ ਆ ਰਹੀ ਸੀ। ਪੂਰੇ ਸੱਤ ਫੇਰੇ ਹੋਏ, ਸੰਧੂਰ ਪਵਾਇਆ ਗਿਆ, ਵਿਆਹ ਪੂਰੇ ਤਰੀਕੇ ਦੇ ਨਾਲ ਮੁਕੰਮਲ ਹੋਇਆ ਤੇ ਕਿਹਾ ਗਿਆ ਕਿ ਤੜਕਸਾਰ ਜਿਹੜੀ ਹੈ ਉਹ ਵਿਦਾਈ ਹੋਵੇਗੀ। ਜਿਹੜੀ ਬਰਾਤ ਆਈ ਸੀ ਉਸਨੇ ਲਾੜੀ ਨੂੰ ਲੈ ਕੇ ਵਾਪਸ ਲੈ ਕੇ ਜਾਣਾ ਸੀ, ਆਪਣੇ ਘਰ ਲੈ ਕੇ ਜਾਣਾ ਸੀ, ਪਰ ਇੱਥੇ ਕੁਝ ਹੋਰ ਹੀ ਹੋ ਗਿਆ। ਪੂਰਾ ਵਿਆਹ ਹੋਣ ਤੋਂ ਬਾਅਦ ਲੜਕੀ ਜਿਹੜੀ ਹੈ ਉਹ ਵਿਦਾਈ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ। ਘਰ ਦੇ ਜਦੋਂ ਕਮਰੇ ਦੇ ਵਿੱਚ ਲੜਕੀ ਨੂੰ ਲੈਣ ਗਏ ਤੇ ਪਤਾ ਲੱਗਾ ਕਿ ਲੜਕੀ ਤਾਂ ਕਮਰੇ ਦੇ ਵਿੱਚ ਹੈ ਹੀ ਨਹੀਂ ਸੀ। ਲੜਕੇ ਨੇ ਵਿਆਹ ਰਚਾਉਣ ਦੇ ਲਈ ਆਪਣੇ ਖੇਤ ਤੱਕ ਜਿਹੜੇ ਨੇ ਉਹ ਗਿਰਵੀ ਰੱਖ ਕੇ ਆਇਆ ਸੀ। ਪੈਸੇ ਜਿਹੜੇ ਨੇ ਉਹ ਖੇਤ ਦੇ ਉੱਤੇ ਗਿਰਵੀ ਲਏ ਹੋਏ ਸੀ ਤਾਂ ਕਿ ਸੋਹਣਾ ਵਿਆਹ ਰਚਾ ਸਕੇ, ਇੱਕਦਮ ਵੀਆਈਪੀ ਵਿਆਹ ਰਚਾ ਸਕੇ। ਪਰ ਉਸਨੇ ਵੀਆਈਪੀ ਵਿਆਹ ਤਾਂ ਰਚਾ ਲਿਆ, ਪਰ ਲਾੜੀ ਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਿਆ। ਲੜਕੀ ਦਾ ਨਾਮ ਪੱਲਵੀ ਦੱਸਿਆ ਜਾ ਰਿਹਾ ਹੈ ਤੇ ਲੜਕੀ ਜਿਹੜੀ ਹੈ ਉਹ ਵਿਦਾਈ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਫਰਾਰ ਹੋ ਗਈ ਹੈ। ਬਾਰਾਬੰਕੀ ਦਾ ਇਹ ਮਾਮਲਾ ਹੈ ਕਿ ਰਾਤ ਨੂੰ ਦੂਲ੍ਹੇ ਦੇ ਨਾਲ ਡਾਂਸ ਕੀਤਾ ਅਤੇ ਸਵੇਰੇ ਵਿਦਾਈ ਤੋਂ ਪਹਿਲਾਂ ਦੁਲਹਨ ਜਿਹੜੀ ਹੈ ਉਹ ਕਾਂਡ ਕਰ ਗਈ ਹੈ, ਵੱਡਾ ਕਾਂਡ ਕਰਕੇ ਗਈ ਹੈ। ਉਸਨੇ ਸਿਰਫ ਔਰ ਸਿਰਫ ਆਪਣੇ ਮਾਪਿਆਂ ਦਾ ਸਿਰ ਨਹੀਂ ਝੁਕਾਇਆ, ਬਲਕਿ ਇੱਕ ਲਾੜਾ ਜਿਸਨੇ ਕਿ ਆਪਣੀ ਜ਼ਮੀਨ ਗਿਰਵੀ ਰੱਖਿਆ ਹੋਇਆ ਸੀ, ਇੱਕ ਲਾੜਾ ਜਿਹੜੇ ਬਹੁਤ ਸਾਰੇ ਸੁਪਨੇ ਲੈ ਕੇ ਲੜਕੀ ਨੂੰ ਲੈਣ ਆਇਆ ਹੋਇਆ ਸੀ, ਉਸ ਦੇ ਨਾਲ ਇਹ ਕਾਂਡ ਜਿਹੜਾ ਹੈ ਉਹ ਵਾਪਰਿਆ ਹੈ। ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇੱਕ ਪਾਸੇ ਤਾਂ ਚੰਗਾ ਹੀ ਹੋਇਆ ਕਿ ਲੜਕਾ ਜਿਹੜਾ ਹੈ ਉਹ ਬਚ ਗਿਆ। ਲੋਕਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਇਹਦਾ ਕਿਤੇ ਹੋਰ ਚੱਕਰ ਚੱਲ ਰਿਹਾ ਸੀ, ਜੇਕਰ ਉਹ ਪ੍ਰੇਮੀ ਦੇ ਨਾਲ ਮਿਲ ਕੇ ਕਿਤੇ ਲਾੜੇ ਨੂੰ ਮਰਵਾ ਦਿੰਦੀ ਫਿਰ ਕੀ ਹੋਣਾ ਸੀ? ਜੇਕਰ ਉਹ ਨੀਲੇ ਟੈਂਕੀ ਦੇ ਵਿੱਚ ਪਵਾ ਸਕਦੀ ਸੀ, ਮਾਫ ਕਰਨਾ, ਨੀਲੇ ਡਰਮ ਦੇ ਵਿੱਚ ਪਵਾ ਸਕਦੀ ਸੀ, ਹਨੀਮੂਨ ਤੇ ਲਿਜਾ ਕੇ ਜੋ ਹੈ ਉਹ ਪਹਾੜਾਂ ਤੋਂ ਧੱਕਾ ਮਾਰ ਸਕਦੀ ਸੀ ਜਾਂ ਹੋਰ ਵੀ ਬਹੁਤ ਸਾਰੇ ਸ਼ੜਯੰਤਰ ਰਚ ਸਕਦੀ ਸੀ। ਪਰ ਚੰਗਾ ਹੋਇਆ ਕਿ ਉਸਨੇ ਲਾੜੇ ਨੂੰ ਜਿਹੜਾ ਹੈ ਉਹ ਪਹਿਲਾਂ ਹੀ ਛੱਡ ਦਿੱਤਾ ਤੇ ਫਰਾਰ ਹੋ ਗਈ, ਲਾੜੇ ਦੀ ਜਾਨ ਬਚ ਗਈ। ਇਸ ਗੱਲੋਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖੁਸ਼ ਨੇ ਕਿ ਚਲੋ ਚੰਗਾ ਹੋਇਆ ਕਿ ਇੱਕ ਲੜਕੇ ਦੀ ਜਾਨ ਜਿਹੜੀ ਉਹ ਬਚ ਗਈ ਹੈ। ਪਰ ਬਹੁਤ ਸਾਰੇ ਲੋਕ ਆਖ ਰਹੇ ਨੇ ਕਿ ਜੇਕਰ ਉਸਨੇ ਪ੍ਰੇਮੀ ਦੇ ਨਾਲ ਹੀ ਭੱਜਣਾ ਸੀ ਤੇ ਆਖਿਰਕਾਰ ਮੁੰਡੇ ਦਾ ਇੰਨਾ ਖਰਚਾ ਕਿਉਂ ਕਰਵਾਇਆ, ਉਸਦੀ ਬੇਇੱਜ਼ਤੀ ਕਿਉਂ ਕਰਵਾਈ, ਆਪਣੇ ਮਾਪਿਆਂ ਦਾ ਕਿਉਂ ਸਿਰ ਝੁਕਾਇਆ? ਜੇਕਰ ਉਹ ਕਿਸੇ ਹੋਰ ਦੇ ਨਾਲ ਪਿਆਰ ਕਰਦੀ ਸੀ ਤੇ ਉਹ ਆਪਣੇ ਮਾਪਿਆਂ ਨੂੰ ਦੱਸ ਸਕਦੀ ਸੀ ਜਾਂ ਪਹਿਲਾਂ ਹੀ ਉਸਦੇ ਨਾਲ ਚਲੀ ਜਾਂਦੀ। ਜੇ ਉਸਨੇ ਉਸਦੇ ਨਾਲ ਹੀ ਜਾਣ ਦਾ ਮਨ ਬਣਾਇਆ ਹੀ ਹੋਇਆ ਸੀ ਤੇ ਆਖਿਰਕਾਰ ਉਸਨੇ ਮੁੰਡੇ ਦੀ ਇਸ ਤਰੀਕੇ ਦੇ ਨਾਲ ਮੁੰਡੇ ਦਾ ਮਜ਼ਾਕ ਕਿਉਂ ਉਡਾਇਆ? ਵਿਚਾਰਾ ਉਹ ਸ਼ੇਰਵਾਨੀ ਪਾ ਕੇ ਆਇਆ ਹੋਇਆ ਸੀ, ਲੜਕੀ ਨੂੰ ਲੈ ਕੇ ਜਾਣ ਲਈ ਆਇਆ ਹੋਇਆ ਸੀ, ਉਸਨੇ ਉਹਦੇ ਨਾਲ ਸੁਪਨੇ ਵੇਖੇ ਹੋਏ ਸੀ, ਪਰ ਲੜਕੀ ਜਿਹੜੀ ਹੈ ਉਹ ਲਾੜੇ ਦੇ ਨਾਲ ਸੱਤ ਫੇਰੇ ਲੈਣ ਤੋਂ ਬਾਅਦ ਨਹੀਂ ਗਈ, ਬਲਕਿ ਪ੍ਰੇਮੀ ਦੇ ਨਾਲ ਚਲੀ ਗਈ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ, ਜਰੂਰ ਦੱਸਣਾ।
ये बारात लेकर आए थे बंकी में आप, कैसे क्या मामला हुआ फिर आपके साथ?
मामला ऐसे हुआ, हम ददेरा से बंकी में बारात लाए थे और हमारा जयमाला हो गया था और 4 बजे रात को हमारा मतलब फेरे हुए साथ। उसके बाद में 7 बजे लड़की फरार हो चुकी थी और हमको बताया गया कि हम बोले कि मम्मी जल्दी करवाइए विदाई और गाड़ी दूसरी बुकिंग में जानी है। तो उसकी मम्मी बोली कि हाँ ठीक है, विदाई भैया हम करवा रहे हैं। अब हम छत पे गए तो हमारे दोनों सराहज आई, हमारे रंग वंग मेकअप सारा पूरा कर दिए और हमारी साली आई तो हमारा जूता चुरा के ले गई। तो हम बोले कि जल्दी मम्मी करवाइए, अब बहुत लेट हो रहा है। तो उसकी मम्मी बोली ठीक है भैया, अभी लड़की को ला रहे हैं, इंतजार कीजिए। और यही कहते कहते तो कुछ देर हम बैठे रहे। तो उसके बाद में हम नंगे पैर थे, हम फिर जूता हमारी साली दी तो हम नहीं खिलाना है तो हमारा जूता दीजिए और तो हम फिर जा रहे हैं। तो उसके मतलब मम्मी बोली भैया ठीक है, सहेली वहाँ लड़की गई आ रही, भेंट कीजिए। तो हम भेंट करते करते तो मतलब वही 3:30 बजे लगभग में 112 नंबर डायल किए तो पुलिस सारी लिखा पढ़ी की, बस इतना जानते हैं।
अच्छा, ये लड़की के बारे में जो आपने तहरीर दी है उसमें लिखा हुआ।